ਸੋਹਣਾ ਨਾ ਮੌਸਮ?
ਹਾਂ, ਬਹੁਤ ਵਧੀਆ।
ਜਮਾਂ ਹੀ ਸ਼ਾਇਰਾਨਾ ਜਿੱਦਾਂ ਹੁੰਦਾ ਨਾ ਮਾਹੌਲ। ਕਿੰਨਾ ਖੂਬਸੂਰਤ ਇਹਦਾ ਗਾਣਾ ਬਣ ਸਕਦਾ ਕਿ ਪਾਣੀ ਕੰਢੇ ਵਸਿਆ ਸ਼ਹਿਰ, ਪਾਣੀ ਕੰਢੇ ਵਸਿਆ ਸ਼ਹਿਰ, ਸ਼ਹਿਰ ਦੇ ਵਿੱਚੋਂ ਲੰਘਦੀ ਨਹਿਰ ਤੇ ਇੱਕ ਫੁੱਲਾਂ ਦੀ ਲੇਨ। ਔਰ ਪਾਣੀ ਕੰਢੇ ਵਸਿਆ ਸ਼ਹਿਰ, ਸ਼ਹਿਰ ਦੇ ਵਿੱਚੋਂ ਲੰਘਦੀ ਨਹਿਰ ਤੇ ਇੱਕ ਫੁੱਲਾਂ ਦੀ ਲੇਨ। Brisbane, Brisbane, Brisbane. ਸੋਹਣਾ ਨਾ ਮੌਸਮ?
ਹਾਂ, ਬਹੁਤ ਵਧੀਆ।
ਜਮਾਂ ਹੀ ਸ਼ਾਇਰਾਨਾ ਜਿੱਦਾਂ ਹੁੰਦਾ ਨਾ ਮਾਹੌਲ। ਕਿੰਨਾ ਖੂਬਸੂਰਤ ਇਹਦਾ ਗਾਣਾ ਬਣ ਸਕਦਾ ਕਿ ਪਾਣੀ ਕੰਢੇ ਵਸਿਆ ਸ਼ਹਿਰ, ਪਾਣੀ ਕੰਢੇ ਵਸਿਆ ਸ਼ਹਿਰ, ਸ਼ਹਿਰ ਦੇ ਵਿੱਚੋਂ ਲੰਘਦੀ ਨਹਿਰ ਤੇ ਇੱਕ ਫੁੱਲਾਂ ਦੀ ਲੇਨ। ਔਰ ਪਾਣੀ ਕੰਢੇ ਵਸਿਆ ਸ਼ਹਿਰ, ਸ਼ਹਿਰ ਦੇ ਵਿੱਚੋਂ ਲੰਘਦੀ ਨਹਿਰ ਤੇ ਇੱਕ ਫੁੱਲਾਂ ਦੀ ਲੇਨ। Brisbane, Brisbane, Brisbane.